ਬੇਸ਼ੱਕ ਅੱਜ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ, ਕੌਮਾਂਤਰੀ ਮਜ਼ਦੂਰ ਦਿਵਸ ਮੌਕੇ ਕਈ ਮਜ਼ਦੂਰ ਅਜਿਹੇ ਨੇ ਜੋ ਇਸ ਮਜ਼ਦੂਰ ਦਿਵਸ ਬਾਰੇ ਵੀ ਜਾਣਦੇ ਨਹੀਂ ਆ। ਤਾਂ ਕਿਸਾਨ ਆਗੂ ਸਭਰਾ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਆ ਤੇ ਨਾਲ ਹੀ ਸਰਕਾਰ ਨੂੰ ਵੀ ਘੇਰਿਆ ਗਿਆ। ਕਿਹਾ ਗਿਆ ਕਿ ਅੱਜ ਬੇਸ਼ੱਕ ਮਜ਼ਦੂਰ ਦਿਵਸ ਆ, ਪਰ ਇਸ ਮਜ਼ਦੂਰ ਦਿਵਸ ਦਾ ਲਾਹਾ ਕੌਣ ਲੈ ਰਿਹਾ? ਇਸ ਮਜ਼ਦੂਰ ਦਿਵਸ ਦੇ ਨਾਮ ਤੇ ਸਿਆਸਤ ਕੌਣ ਕਰ ਰਿਹਾ? ਕਈ ਮਜ਼ਦੂਰ ਤਾਂ ਅਜਿਹੇ ਨੇ ਜੋ ਅੱਜ ਵੀ ਸਵੇਰੇ ਹੀ ਘਰੋਂ ਨਿਕਲ ਗਏ, ਜੋ ਆਪਣੇ ਪਰਿਵਾਰ ਦਾ ਢਿੱਡ ਭਰਨ ਦੇ ਲਈ ਸ਼ਾਮ ਨੂੰ ਵੜਨਗੇ, ਘਰੋਂ ਨਿਕਲ ਕੇ ਸਾਰਾ ਦਿਨ ਦਿਹਾੜੀ ਕਰਨਗੇ। ਤਾਂ ਅੱਜ ਬੇਸ਼ੱਕ ਵਿਦਿਆਰਥੀਆਂ ਨੂੰ ਛੁੱਟੀ ਹੁੰਦੀ ਆ, ਬੇਸ਼ੱਕ ਸਰਕਾਰੀ ਛੁੱਟੀ ਮਜ਼ਦੂਰ ਦਿਵਸ ਦੇ ਨਾਂ ਤੇ ਹੁੰਦੀ ਆ, ਪਰ ਜਿਨ੍ਹਾਂ ਦੇ ਨਾਮ ਤੇ ਛੁੱਟੀ ਹੁੰਦੀ ਆ, ਉਹਨਾਂ ਨੂੰ ਤਾਂ ਕਹਿੰਦੇ ਪਤਾ ਹੀ ਨਹੀਂ ਆ ਕਿ ਅੱਜ ਮਜ਼ਦੂਰ ਦਿਵਸ ਆ। ਤਾਂ ਵਾਕਈ ਹੀ ਬੜੀ ਤਰਸਯੋਗ ਹਾਲਤ ਹੈ ਮਜ਼ਦੂਰਾਂ ਦੀ। ਬੜਾ ਤਰਸ ਆਉਂਦਾ ਜਦੋਂ ਅਜਿਹੀਆਂ ਚੀਜ਼ਾਂ ਦੇਖਦੇ ਹੋ। ਬੇਸ਼ੱਕ ਅੱਜ ਕੌਮਾਂਤਰੀ ਮਜ਼ਦੂਰ ਦਿਵਸ ਆ, ਬੇਸ਼ੱਕ ਅੱਜ ਸੂਬੇ ਦੇ ਵਿੱਚ ਛੁੱਟੀ ਵੀ ਹੈ, ਪਰ ਮਜ਼ਦੂਰ ਉਸੇ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਮਜ਼ਦੂਰੀ ਕਰ ਰਹੇ ਨੇ। ਹਾਲਾਂਕਿ ਮਜ਼ਦੂਰ ਦਿਵਸ ਦੇ ਨਾਂ ਤੇ ਛੁੱਟੀ ਹੈ, ਪਰ ਮਜ਼ਦੂਰਾਂ ਨੂੰ ਛੁੱਟੀ ਨਹੀਂ ਹੁੰਦੀ। ਤਾਂ ਪੂਰੀ ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ ਕਿਸਾਨ ਆਗੂ ਦੀ, ਜਿਨ੍ਹਾਂ ਦੇ ਵੱਲੋਂ ਸਰਕਾਰ ਨੂੰ ਵੀ ਘੇਰਿਆ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਜ਼ਦੂਰਾਂ ਨੂੰ ਨਾਲ ਲੈ ਕੇ ਸਰਕਾਰ ਨੂੰ ਘੇਰਨ ਦੀ ਤਿਆਰੀ ਵੀ ਕਰ ਲਈ ਹੈ। ਪੂਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਵਿੰਦਰ ਸਿੰਘ ਸਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ। ਅੱਜ 1 ਮਈ ਆ, ਕੌਮਾਂਤਰੀ ਪੱਧਰ ਤੇ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ, ਪਰ ਹਰ ਸਾਲ ਦੀ ਤਰ੍ਹਾਂ ਇਹ ਮਨਾਇਆ ਜਾਂਦਾ ਵਾ। ਇੱਕ ਦਿਨ ਦੀ ਗੱਲ ਜਿਹੜੀ ਕੀਤੀ ਜਾਂਦੀ ਆ, ਮਜ਼ਦੂਰਾਂ ਦਾ ਰਹਿਣ ਸਹਿਣ ਕਿਵੇਂ ਬਦਲੇ, ਉਹਨਾਂ ਨੂੰ ਸਹੀ ਰੁਜ਼ਗਾਰ ਕਿਵੇਂ ਮਿਲੇ, ਇਹਦੇ ਬਾਰੇ ਕੋਈ ਚਿੰਤਾ ਨਹੀਂ। ਜਿਹੜੇ ਮਜ਼ਦੂਰ ਦਾ ਨਾਂ ਲੈ ਕੇ ਇਸ ਦਿਨ ਦੇ ਉੱਤੇ ਛੁੱਟੀ ਦਾ ਐਲਾਨ ਕੀਤਾ ਜਾਂਦਾ, ਇਹਦੇ ਤੇ ਮੇਰਾ ਖਿਆਲ ਸ਼ਾਇਦ 90% ਮਜ਼ਦੂਰਾਂ ਨੂੰ ਵੈਸੇ ਨਹੀਂ ਪਤਾ ਹੋਊਗਾ ਕਿ ਸਾਡਾ ਵੀ ਕੋਈ ਦਿਨ ਹੈਗਾ ਜਾਂ ਮਨਾਇਆ ਜਾਂਦਾ ਵਾ। ਉਹ ਤਾਂ ਵਿਚਾਰੇ ਸਵੇਰੇ ਸਵਖਤੇ ਹੀ ਆਪਣੇ ਪਰਿਵਾਰ ਦਾ ਢਿੱਡ ਭਰਨ ਵਾਸਤੇ, ਰੋਜੀ ਰੋਟੀ ਵਾਸਤੇ ਨਿਕਲ ਤੁਰਦੇ ਆ। ਔਰ ਇਸ ਦਿਵਸ ਦਾ ਸਭ ਤੋਂ ਵੱਡਾ ਲਾਭ ਅਫਸਰਸ਼ਾਹੀ ਔਰ ਸਰਕਾਰੀ ਤੰਤਰ ਲੈ ਰਿਹਾ ਵਾ, ਸਰਕਾਰ ਲੈ ਰਹੀ ਆ। ਇਸ ਦਿਨ ਤੇ ਇੱਕ ਛੁੱਟੀ ਮਾਣਨ ਦਾ ਆਨੰਦ ਜਿਹੜਾ ਵਾ, ਉਹ ਲੈ ਲੈਂਦੇ ਆ। ਸੋ ਇਹਦੇ ਤੇ ਸਾਡਾ ਵਾ ਇਹ ਵੀ ਮਜ਼ਦੂਰ ਨੂੰ ਜੇ ਸੱਚੀ ਮੁੱਚੀ ਸਹੀ ਤੌਰ ਦੇ ਉੱਤੇ ਤੁਸੀਂ ਦੇਸ਼ ਦਾ ਕਾਮਾ ਗਿਣਦੇ ਜੀ, ਜਿਹਨੇ ਮਿਹਨਤ ਕਰਕੇ ਸਾਰੇ ਦੇਸ਼ ਦੀ ਉਸਾਰੀ ਦੇ ਵਿੱਚ ਵੱਡਾ ਯੋਗਦਾਨ ਪਾਇਆ, ਤੇ ਫਿਰ ਇਸ ਦਿਨ ਦੇ ਉੱਤੇ ਕੋਈ ਨਾ ਕੋਈ ਸਰਕਾਰ ਉਹਨਾਂ ਵਾਸਤੇ ਅਹਿਮ ਸਹੂਲਤਾਂ ਲੈ ਕੇ ਆਵੇ। ਹਾਲਾਂ ਤਾਂ 77 ਸਾਲਾਂ ਦੇ ਵਿੱਚ ਉਹਨਾਂ ਨੂੰ ਪੰਜ ਮਰਲਿਆਂ ਦੇ ਘਰ ਦਾ ਲਾਰਾ ਲਾ ਕੇ ਵੋਟਾਂ ਲੁੱਟੀਆਂ ਜਾਂਦੀਆਂ ਰਹੀਆਂ ਵਾ, ਭਾਵੇਂ ਉਹ ਅਸੈਂਬਲੀ ਦੀਆਂ ਹੋਣ ਤੇ ਭਾਵੇਂ ਲੋਕ ਸਭਾ ਦੀਆਂ ਹੋਣ। ਮਨਰੇਗਾ ਬਹੁਤ ਘੱਟ ਗਿਣਤੀ 'ਚ ਮਿਲ ਰਹੀ ਤੇ ਦਿਹਾੜੀ ਬਹੁਤ ਘੱਟ ਵਾ, ਜਦੋਂ ਕਿ ਜਥੇਬੰਦੀਆਂ ਦੀ ਮੰਗ ਵਾ ਵੀ ਘੱਟ ਤੋਂ ਘੱਟ 200 ਦਿਨ ਮਨਰੇਗਾ ਤੇ 700 ਰੁਪਇਆ ਦਿਹਾੜੀ ਉਹਨਾਂ ਨੂੰ ਮਿਲਣੀ ਚਾਹੀਦੀ ਆ। ਸੋ ਸਰਕਾਰਾਂ ਨੂੰ ਇਹ ਆ ਵੀ ਛੁੱਟੀ ਦਾ ਆਨੰਦ ਮਾਣਨ ਲਈ ਜਾਂ ਬੱਚਿਆਂ ਦੀ ਪੜ੍ਹਾਈ ਤੇ ਜਿਹੜਾ ਅਸਰ ਪਵੇ, ਕਿਉਂਕਿ ਐਸ ਪੰਜਾਬ ਸਰਕਾਰ ਦੇ ਸਮੇਂ ਤੇ ਵੱਧ ਜਿਹੜੀਆਂ ਉਹ ਸਰਕਾਰੀ ਛੁੱਟੀਆਂ ਘੋਸ਼ਿਤ ਕੀਤੀਆਂ ਜਾ ਰਹੀਆਂ ਵਾ। ਇੱਥੋਂ ਤੱਕ ਵੀ ਕਈਆਂ ਤੋਂ ਪਤਾ ਲੱਗਾ, ਪ੍ਰਿੰਸੀਪਲਾਂ ਤੋਂ, ਵੀ ਜ਼ੋਰ ਦੇ ਨਾਲ ਵੀ ਇਹ ਛੁੱਟੀਆਂ ਕਰਵਾਈਆਂ ਜਾ ਰਹੀਆਂ ਵਾ। ਸੋ ਇਹਦਾ ਫਾਇਦਾ ਉਹ ਅਫਸਰਸ਼ਾਹੀ ਜਾਂ ਨੌਕਰਸ਼ਾਹੀ ਚੁੱਕ ਰਹੀ ਆ, ਸਰਕਾਰ ਚੁੱਕ ਰਹੀ ਆ। ਮਜ਼ਦੂਰ ਦਾ ਜੇ ਭਲਾ ਕਰਨਾ ਤੇ ਫਿਰ ਮਨਰੇਗਾ 200 ਦਿਨ ਤੇ 700 ਰੁਪਈਆ ਦਿਹਾੜੀ, ਉਹਦੇ ਰਹਿਣ ਵਾਸਤੇ ਘਰ ਦਾ ਬੰਦੋਬਸਤ, ਇਹ ਸਰਕਾਰਾਂ ਦਾ ਅਵਲੀਨ ਫਰਜ਼ ਬਣਦਾ। ਕੁੱਲੀ ਗੁੱਲੀ ਤੇ ਜੁੱਲੀ ਹਰੇਕ ਦਾ ਅਧਿਕਾਰ ਆ। ਸੋ ਅੱਜ ਦੇ ਮਜ਼ਦੂਰ ਦਿਵਸ ਤੇ ਮਜ਼ਦੂਰ ਭਾਈਚਾਰੇ ਨੂੰ ਜਿੱਥੇ ਵਧਾਈ ਦਿੰਦੇ ਹੋਏ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਸ਼ਿਕਾਗੋ ਦੇ ਵਿੱਚ ਖੂਨ ਡੋਲ੍ਹ ਕੇ ਇਹ ਦਿਵਸ ਦਾ ਨਿਰਮਾਣ ਜਿਹੜਾ ਤੁਸੀਂ ਕਰਵਾਇਆ ਸੀ, ਪਰ ਇਹਦੇ ਤੇ ਅੱਜ ਦੀਆਂ ਸਰਕਾਰਾਂ 12 ਘੰਟੇ ਕੰਮ ਮਜ਼ਦੂਰ ਤੋਂ ਲੈਣ ਲਈ ਤਿਆਰੀ ਕਰੀ ਬੈਠੀਆਂ ਵਾ। ਮਿਹਨਤਾਨਾ ਭਾਵੇਂ ਨਾ ਵਧੇ, ਪਰ ਟਾਈਮਿੰਗ ਜਿਹੜੀ ਉਹ ਵਧਾਈ ਜਾ ਰਹੀ ਆ। ਇਹ ਤੇ ਮਜ਼ਦੂਰ ਭਾਈਚਾਰੇ ਨੂੰ ਅਪੀਲ ਆ ਵੀ ਇਕੱਤਰ ਹੋ ਕੇ ਲੜਨਾ ਪੈਣਾ। ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਿਛਾਏ। ਆਓ ਸਿਰ ਜੋੜ ਕੇ ਬਹੀਏ ਤੇ ਏਕੇ ਦੇ ਬਲ ਤੇ ਸੰਘਰਸ਼ ਨੂੰ ਜਿੱਤ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਵਿੰਦਰ ਸਿੰਘ ਸਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ। ਅੱਜ 1 ਮਈ ਆ, ਕੌਮਾਂਤਰੀ ਪੱਧਰ ਤੇ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ, ਪਰ ਹਰ ਸਾਲ ਦੀ ਤਰ੍ਹਾਂ ਇਹ ਮਨਾਇਆ ਜਾਂਦਾ ਵਾ। ਇੱਕ ਦਿਨ ਦੀ ਗੱਲ ਜਿਹੜੀ ਕੀਤੀ ਜਾਂਦੀ ਆ, ਮਜ਼ਦੂਰਾਂ ਦਾ ਰਹਿਣ ਸਹਿਣ ਕਿਵੇਂ ਬਦਲੇ, ਉਹਨਾਂ ਨੂੰ ਸਹੀ ਰੁਜ਼ਗਾਰ ਕਿਵੇਂ ਮਿਲੇ, ਇਹਦੇ ਬਾਰੇ ਕੋਈ ਚਿੰਤਾ ਨਹੀਂ। ਜਿਹੜੇ ਮਜ਼ਦੂਰ ਦਾ ਨਾਂ ਲੈ ਕੇ ਇਸ ਦਿਨ ਦੇ ਉੱਤੇ ਛੁੱਟੀ ਦਾ ਐਲਾਨ ਕੀਤਾ ਜਾਂਦਾ, ਇਹਦੇ ਤੇ ਮੇਰਾ ਖਿਆਲ ਸ਼ਾਇਦ 90% ਮਜ਼ਦੂਰਾਂ ਨੂੰ ਵੈਸੇ ਨਹੀਂ ਪਤਾ ਹੋਊਗਾ ਕਿ ਸਾਡਾ ਵੀ ਕੋਈ ਦਿਨ ਹੈਗਾ ਜਾਂ ਮਨਾਇਆ ਜਾਂਦਾ ਵਾ। ਉਹ ਤਾਂ ਵਿਚਾਰੇ ਸਵੇਰੇ ਸਵਖਤੇ ਹੀ ਆਪਣੇ ਪਰਿਵਾਰ ਦਾ ਢਿੱਡ ਭਰਨ ਵਾਸਤੇ, ਰੋਜੀ ਰੋਟੀ ਵਾਸਤੇ ਨਿਕਲ ਤੁਰਦੇ ਆ। ਔਰ ਇਸ ਦਿਵਸ ਦਾ ਸਭ ਤੋਂ ਵੱਡਾ ਲਾਭ ਅਫਸਰਸ਼ਾਹੀ ਔਰ ਸਰਕਾਰੀ ਤੰਤਰ ਲੈ ਰਿਹਾ ਵਾ, ਸਰਕਾਰ ਲੈ ਰਹੀ ਆ। ਇਸ ਦਿਨ ਤੇ ਇੱਕ ਛੁੱਟੀ ਮਾਣਨ ਦਾ ਆਨੰਦ ਜਿਹੜਾ ਵਾ ਉਹ ਲੈ ਲੈਂਦੇ ਆ। ਸੋ ਇਹਦੇ ਤੇ ਸਾਡਾ ਵਾ ਇਹ ਵੀ ਮਜ਼ਦੂਰ ਨੂੰ ਜੇ ਸੱਚੀ ਮੁੱਚੀ ਸਹੀ ਤੌਰ ਦੇ ਉੱਤੇ ਤੁਸੀਂ ਦੇਸ਼ ਦਾ ਕਾਮਾ ਗਿਣਦੇ ਜੇ, ਜਿਹਨੇ ਮਿਹਨਤ ਕਰਕੇ ਸਾਰੇ ਦੇਸ਼ ਦੀ ਉਸਾਰੀ ਦੇ ਵਿੱਚ ਵੱਡਾ ਯੋਗਦਾਨ ਪਾਇਆ, ਤੇ ਫਿਰ ਇਸ ਦਿਨ ਦੇ ਉੱਤੇ ਕੋਈ ਨਾ ਕੋਈ ਸਰਕਾਰ ਉਹਨਾਂ ਵਾਸਤੇ ਅਹਿਮ ਸਹੂਲਤਾਂ ਲੈ ਕੇ ਆਵੇ। ਹਾਲਾਂ ਤਾਂ 77 ਸਾਲਾਂ ਦੇ ਵਿੱਚ ਉਹਨਾਂ ਨੂੰ 5 ਮਰਲਿਆਂ ਦੇ ਘਰ ਦਾ ਲਾਰਾ ਲਾ ਕੇ ਵੋਟਾਂ ਲੁੱਟੀਆਂ ਜਾਂਦੀਆਂ ਰਹੀਆਂ ਵਾ, ਭਾਵੇਂ ਉਹ ਅਸੈਂਬਲੀ ਦੀਆਂ ਹੋਣ ਤੇ ਭਾਵੇਂ ਲੋਕ ਸਭਾ ਦੀਆਂ ਹੋਣ। ਮਨਰੇਗਾ ਬਹੁਤ ਘੱਟ ਗਿਣਤੀ 'ਚ ਮਿਲ ਰਹੀ ਤੇ ਦਿਹਾੜੀ ਬਹੁਤ ਘੱਟ ਵਾ, ਜਦੋਂ ਕਿ ਜਥੇਬੰਦੀਆਂ ਦੀ ਮੰਗ ਵਾ ਵੀ ਘੱਟ ਤੋਂ ਘੱਟ 200 ਦਿਨ ਮਨਰੇਗਾ ਤੇ 700 ਰੁਪਇਆ ਦਿਹਾੜੀ ਉਹਨਾਂ ਨੂੰ ਮਿਲਣੀ ਚਾਹੀਦੀ ਆ। ਸੋ ਸਰਕਾਰਾਂ ਨੂੰ ਇਹ ਆ ਵੀ ਛੁੱਟੀ ਦਾ ਆਨੰਦ ਮਾਣਨ ਲਈ ਜਾਂ ਬੱਚਿਆਂ ਦੀ ਪੜ੍ਹਾਈ ਤੇ ਜਿਹੜਾ ਅਸਰ ਪਵੇ, ਕਿਉਂਕਿ ਇਸ ਪੰਜਾਬ ਸਰਕਾਰ ਦੇ ਸਮੇਂ ਤੇ ਵੱਧ ਜਿਹੜੀਆਂ ਉਹ ਸਰਕਾਰੀ ਛੁੱਟੀਆਂ ਘੋਸ਼ਿਤ ਕੀਤੀਆਂ ਜਾ ਰਹੀਆਂ ਵਾ। ਇੱਥੋਂ ਤੱਕ ਵੀ ਕਈਆਂ ਤੋਂ ਪਤਾ ਲੱਗਾ, ਪ੍ਰਿੰਸੀਪਲਾਂ ਤੋਂ, ਵੀ ਜ਼ੋਰ ਦੇ ਨਾਲ ਵੀ ਇਹ ਛੁੱਟੀਆਂ ਕਰਵਾਈਆਂ ਜਾ ਰਹੀਆਂ ਵਾ। ਸੋ ਇਹਦਾ ਫਾਇਦਾ ਉਹ ਅਫਸਰਸ਼ਾਹੀ ਜਾਂ ਨੌਕਰਸ਼ਾਹੀ ਚੁੱਕ ਰਹੀ ਆ, ਸਰਕਾਰ ਚੁੱਕ ਰਹੀ ਆ। ਮਜ਼ਦੂਰ ਦਾ ਜੇ ਭਲਾ ਕਰਨਾ ਤੇ ਫਿਰ ਮਨਰੇਗਾ 200 ਦਿਨ ਤੇ 700 ਰੁਪਇਆ ਦਿਹਾੜੀ, ਉਹਦੇ ਰਹਿਣ ਵਾਸਤੇ ਘਰ ਦਾ ਬੰਦੋਬਸਤ, ਇਹ ਸਰਕਾਰਾਂ ਦਾ ਅਵਲੀਨ ਫਰਜ਼ ਬਣਦਾ। ਕੁੱਲੀ ਗੁੱਲੀ ਤੇ ਜੁੱਲੀ ਹਰੇਕ ਦਾ ਅਧਿਕਾਰ ਆ। ਸੋ ਅੱਜ ਦੇ ਮਜ਼ਦੂਰ ਦਿਵਸ ਤੇ ਮਜ਼ਦੂਰ ਭਾਈਚਾਰੇ ਨੂੰ ਜਿੱਥੇ ਵਧਾਈ ਦਿੰਦੇ ਹੋਏ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਸ਼ਿਕਾਗੋ ਦੇ ਵਿੱਚ ਖੂਨ ਡੋਲ੍ਹ ਕੇ ਇਹ ਦਿਵਸ ਦਾ ਨਿਰਮਾਣ ਜਿਹੜਾ ਤੁਸੀਂ ਕਰਵਾਇਆ ਸੀ, ਪਰ ਇਹਦੇ ਤੇ ਅੱਜ ਦੀਆਂ ਸਰਕਾਰਾਂ 12 ਘੰਟੇ ਕੰਮ ਮਜ਼ਦੂਰ ਤੋਂ ਲੈਣ ਲਈ ਤਿਆਰੀ ਕਰੀ ਬੈਠੀਆਂ ਵਾ। ਮਿਹਨਤਾਨਾ ਭਾਵੇਂ ਨਾ ਵਧੇ, ਪਰ ਟਾਈਮਿੰਗ ਜਿਹੜੀ ਉਹ ਵਧਾਈ ਜਾ ਰਹੀ ਆ। ਇਹ ਤੇ ਮਜ਼ਦੂਰ ਭਾਈਚਾਰੇ ਨੂੰ ਅਪੀਲ ਆ ਵੀ ਇਕੱਤਰ ਹੋ ਕੇ ਲੜਨਾ ਪੈਣਾ। ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਫਾਂ ਵਿਛਾਏ। ਆਓ ਸਿਰ ਜੋੜ ਕੇ ਬਹੀਏ ਤੇ ਏਕੇ ਦੇ ਬਲ ਤੇ ਸੰਘਰਸ਼ ਨੂੰ ਜਿੱਤ ਕੇ ਕਿਰਤੀ ਕਾਮੇ ਦਾ ਰਾਜ ਭਾਗ ਕਾਇਮ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਸੁਣਿਆ, ਕਿਸਾਨ ਆਗੂ ਦੇ ਵੱਲੋਂ ਸਰਕਾਰ ਦੇ ਉੱਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਇਸ ਮਜ਼ਦੂਰ ਦਿਵਸ ਨੂੰ ਮਨਾਉਣ ਦੇ ਪਿੱਛੇ ਕਾਰਨ ਕੀ ਹੈ, ਇਸ ਮਜ਼ਦੂਰ ਦਿਵਸ ਨੂੰ ਮਨਾਉਣ ਦੇ ਪਿੱਛੇ ਲਾਹਾ ਕੌਣ ਲੈ ਰਿਹਾ, ਇਸ ਮਜ਼ਦੂਰ ਦਿਵਸ ਨੂੰ ਮਨਾਉਣ ਦੇ ਪਿੱਛੇ ਸਿਆਸਤ ਕੌਣ ਕਰ ਰਿਹਾ, ਪੂਰੀ ਗੱਲਬਾਤ ਉਹਨਾਂ ਦੇ ਵੱਲੋਂ ਵਿਸਥਾਰ ਦੇ ਨਾਲ ਸਾਂਝੀ ਕੀਤੀ ਹੈ। ਤੇ ਦੂਜੇ ਪਾਸੇ ਜੋ ਦੂਜੀ ਤਸਵੀਰ ਆਪਾਂ ਦੇਖਦੇ ਹਾਂ ਕਿ ਮਜ਼ਦੂਰ ਦਿਵਸ ਬੇਸ਼ੱਕ ਕਿਹਾ ਜਾ ਰਿਹਾ, ਛੁੱਟੀ ਬੇਸ਼ੱਕ ਮਨਾਈ ਜਾ ਰਹੀ ਆ, ਵਿਦਿਆਰਥੀਆਂ ਨੂੰ ਬੇਸ਼ੱਕ ਕਿਹਾ ਜਾ ਰਿਹਾ ਕਿ ਅੱਜ ਮਜ਼ਦੂਰ ਦਿਵਸ ਦੀ ਛੁੱਟੀ ਆ, ਵਿਦਿਆਰਥੀਆਂ ਦੇ ਮਨਾਂ ਦੇ ਵਿੱਚ ਵੀ ਇਹ ਹੋਵੇਗਾ ਕਿ ਆਖਰ ਬਹੁਤ ਵੱਡਾ ਦਿਨ ਹੈ, ਪਰ ਜਿਹੜੇ ਮਜ਼ਦੂਰ ਅੱਜ ਵੀ ਦਿਹਾੜੀ ਕਰ ਰਹੇ ਨੇ, ਅੱਜ